ਜਾਲੀ ਜੂਲੀ ਦੀ ਛੱਡ ਝਾਕ ਨੂੰ।
ਇਹ ਤਾਂ ਮੈਂ ਘਰੇ ਰੱਖਣ ਕਰਕੇ
ਜਦੋਂ ਖਰੀਦਣ ਜਦੋਂ ਖਰੀਦਣ ਦੀ ਵਾਰੀ ਤਾਂ ਇਹ ਤਾਂ ਉਹ
ਤਾਂ ਘਰੇ ਰੱਖਣ ਕਰਕੇ ਕਿਆ ਮੈਂ ਉਹ ਮੈਂ ਹੀ ਠਾਲਿਆ, ਉਹ ਗਾਹਕ ਲੈਂਦਾ ਨਹੀਂ ਸੀ ਬੱਕਰੀ, ਮੈਂ ਹੀ ਲਿਆਇਆ ਬੁਲਾ ਕੇ ਵੀ ਉਰੇ ਤੇਰੇ ਮਤਲਬ ਦੀ ਬੱਕਰੀ ਐ ਚਾਹ ਪਾਣੀ ਨੂੰ।
ਬੁਲਾਇਆ ਉਹਨਾਂ ਨੇ, ਕਹਿੰਦੇ ਵੀ ਆ
ਦੇ ਲੈ।
ਬਾਬਾ ਬੱਕਰੀ ਲਿੱਸੀ ਐ।
ਲੱਸੀਆਂ ਚੁੰਗਦੇ ਆ ਬਈ, ਲੱਸੀ
ਹਾਂ, ਧਾਰਾਂ ਨਹੀਂ ਹੈਗੀਆਂ, ਇਹ ਖੜਾ ਲਾਇਆ ਹੈ ਤੇਰਾ।
ਆਖੜਾ ਕਿੱਥੇ ਲੱਗਿਆ ਇਹਦਾ? ਸਵੇਰੇ ਹੁਣ ਚੁੰਗਦੇ ਆਇਆ।
ਇੱਕੋ ਹੀ ਦੱਸ ਦੇ ਕੋਈ ਬਸ
ਹਾਂ, ਛੇ ਹਜ਼ਾਰ ਨੂੰ ਲਵਾ ਦਿੱਤੀ।
ਤੀਹ ਤਾਂ ਤੜਕੇ ਦੀ ਮੰਗੀ ਜਾਂਦੇ।
ਉਹ ਬ- ਸੱਤਰ ਮੰਗਦਾ ਸੀ ਉਹਦਾ।
ਮੰਗੀ ਜਾ ਤੇ ਲੱਖ ਮੰਗ ਤੇਰੀ ਚੀਜ਼ ਐ।
ਉਹ ਹੈ ਨਹੀਂ ਜੀ ਉਹ ਟਾਈਮ।
ਸੱਤਰ ਵਾਲੀਆਂ ਗੱਲਾਂ ਗਈਆਂ ਆਈਆਂ, ਹੁਣ ਫਾਰਮ ਫੇਲ ਹੋ ਗਏ।
ਗਏ ਆ।
ਪਰ ਵੇਲ ਹੋ ਗਏ।
ਹਾਂ, ਉਹ ਫੇਲ ਹੋ ਗਏ ਕੰਮ, ਉਹ ਕੰਮ ਫੇਲ ਹੋ ਗਏ।
ਨਾਲੇ ਹੁਣ ਤੱਕ ਨਵੀਂ ਉਹ ਸੀਟ ਵੀ ਚੱਲੀ ਅਗਲਾ ਬੱਕਰੀ ਨਹੀਂ ਖਰੀਦ ਰਿਹਾ ਹੈਗਾ।
ਦੱਸ ਤੂੰ ਬਾਈ ਹਜ਼ਾਰ ਲੈਣਾ ਹੈ?
ਪਤਾ ਨਹੀਂ ਕਿਆ।
ਸੀਟ ਵੀ ਚੱਲੀ ਹੋਈ ਆ।
ਉਹ ਤੈਂ ਲੈਣੀ ਆ ਕਿ ਕਾਲਿਆ? ਦੇ ਦੇ।
ਨਹੀਂ ਲੈ ਜਾ ਤੂੰ ਘੱਟ।
ਜਾਇਜ਼ ਕਰ।
ਇੱਕੋ ਹੀ ਦੱਸ ਦੇ ਜਮਾ।
ਤੀਹ ਤੀਹ ਹਜ਼ਾਰ ਨੂੰ ਲੈ ਜਾ ਤੂੰ ਘੱਟ।
ਤੀਹ ਤਾਂ ਮੰਗੀ ਜਾਂਦਾ।
ਉਹ ਮੰਗਦਾ ਸੱਤਰ ਹਜ਼ਾਰ ਆ ਹੈ ਸਵੇਰੇ, ਸੱਤਰ ਹਜ਼ਾਰ ਦਾ ਸਵੇਰ ਦਾ ਮੰਗਦਾ ਮੈਂ ਮੈਂ ਤਾਂ ਹੁਣ ਪੰਜਾਹ ਨਾ ਪੰਜਾਹ ਮਾਰੇ ਕਮਾਲ ਕਰਦੇ।
ਫੇਰ ਤਾਂ ਛੱਡ, ਮੈਨੂੰ ਮੱਥਾ ਮਾਰਨ ਦੀ ਲੋੜ ਹੀ ਨਹੀਂ।
ਮੈਂ ਤੈਨੂੰ ਆਖਿਆ ਵੀ ਜਾਂ ਤੀਹ ਦੀ ਲੈ ਜਾ ਜਾ।
ਤੀਹ ਦੀ ਕਿਵੇਂ ਵਿਕੂਗੀ ਇਹ? ਤੀਹ ਵਾਲੀ ਹੁੰਦੀ, ਤੀਹ ਦੀ ਵੇਚਦੇ ਅੱਜ, ਲਿੱਸੀ ਕਰਤੀ ਜਮਾ।
ਕਿਵੇਂ ਲੱਸੀ ਕਰਦੇ ਹੋ? ਫੇਰ ਚੁੰਗਦੇ ਆ ਤੇ ਲੱਸੀ ਤੇ ਹੋਣੀ ਆ, ਫੇਰ ਚੁੰਗਦੇ ਜਾਣਾ।
ਨਹੀਂ,
ਅੱਜ ਹੁਣ ਲਾ ਦੇ ਜੋੜਾ, ਹੁਣੇ ਚੁੰਗ ਜਾਣਗੇ।
ਫੇਰ ਨਾ ਮੈਨੂੰ ਬੁਲਾਈ ਵੀ ਬਾਬਾ ਮੇਰੀ ਬੱਕਰੀ ਵੇਚ ਦੇ।
ਨਾ ਆਪਾਂ ਮੈਂ ਦੁਬਾਰਾ ਬੁਲਾਉਣੇ, ਮੈਂ ਪਾ ਕੇ ਲੈ ਜਾਣੀ ਆ।
ਲੈ ਜਾ, ਲੈ ਜਾ, ਪਾ ਕੇ ਲੈ ਜਾ, ਮੇਰੇ ਕਹਿੰਦਾ ਪਠਿਆ ਕੇ ਲੈ ਜਾ।
ਹਾਂ, ਮੈਂ ਪਾ ਕੇ ਲੈ ਜਾਣੀ।
ਉਹ ਭਾਈ ਮਾੜੀ ਮੋਟੀ ਗੁੰਜਾਇਸ਼, ਮਾੜੀ ਮੋਟੀ ਗੁੰਜਾਇਸ਼ ਹੈ ਤੇਰੇ ਚ?
ਲੈ ਜਾ ਕੱਲੀਆਂ, ਨਹੀਂ ਦਿੰਦਾ ਬੱਕਰੀ।
ਦੇਖ ਲਓ ਪੰਜ ਚਾਰ ਸੌ ਹੋਰ ਇੱਧਰ ਉੱਧਰ ਕਰਕੇ।
ਪੰਜ ਚਾਰ ਸੌ ਨਹੀਂ ਪੈਂਦਾ। ਕਿਉਂ, ਗੱਲ ਕੀ ਹੋਵੇ?
ਨਹੀਂ ਨਹੀਂ ਯਾਰ, ਤੂੰ ਪੱਕਾ ਮੁੱਲ ਲਾਇਆ ਐ ਥੋੜੀ ਆ।
ਪੱਕਾ ਹੀ ਆ ਮੁੱਲ,
ਮੈਂ ਤੇਈ ਹਜ਼ਾਰ ਕਹਿੰਦਾ ਪਰ ਤਿੰਨੇ ਦੇ ਨਹੀਂ
ਪੱਕਾ ਹੀ ਆ ਹੁਣ। ਫਿਰ ਤੂੰ ਦੱਸ ਦੇ ਪੱਕਾ।
ਯਾਰ, ਹਜ਼ਾਰ ਘੱਟ ਦੇ ਦਿੱਤੀ ਜੀ ਬਸ, ਹੋਰ ਦੂਰ ਘੱਟ।
ਐ ਨਹੀਂ ਵੀ।
ਹਾਂ ਜੀ।